ਸਤਿ ਸ੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਦੀ ਕਲਾਸ ਵਿੱਚ। ਅੱਜ ਦੀ ਕਲਾਸ ਪਹਿਲੀਆਂ ਕਲਾਸਾਂ ਦੀ ਤਰ੍ਹਾਂ ਬੜੀ ਖਾਸ ਹੈ। ਅੱਜ ਅਸੀਂ ਪੜ੍ਹਨ ਵਾਲੇ ਹਾਂ ਗੁਰਮਤਿ ਕਾਵਿ ਦੇ ਸਾਡੇ ਆਖਰੀ ਕਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦੀ ਬਾਣੀ, ਜਿਨ੍ਹਾਂ ਦਾ ਜੀਵਨ ਸਾਨੂੰ 5994 ਪੇਪਰ ਦੇ ਵਿੱਚ ਲੱਗਿਆ ਹੋਇਆ ਹੈ। ਆਸ ਕਰਦਾ ਹਾਂ ਕਿ ਪਹਿਲੀਆਂ ਕਲਾਸਾਂ ਦੀ ਤਰ੍ਹਾਂ ਤੁਸੀਂ ਇਸ ਕਲਾਸ ਨੂੰ ਵੀ ਦਿਲੋਂ ਪਿਆਰ ਕਰੋਗੇ। ਅੱਜ ਅਸੀਂ ਪੜ੍ਹਾਂਗੇ ਥਿਊਰੀ ਤੇ ਨਾਲ MCQs। Theory ਉਹ ਜਿਹੜੀ ਕਿ ਨਿਚੋੜ ਹੈ ਸਾਰਾ, ਜੋ ਤੁਹਾਨੂੰ ਪੇਪਰ ਬਣ ਕੇ ਆਉਣਾ, ਕੁਐਸਚਨ ਬਣ ਕੇ ਆਉਣਾ ਪੇਪਰ ਦੇ ਵਿੱਚ, ਸਾਰਾ ਉਹੀ ਦੱਸਿਆ ਜਾਂਦਾ ਹੈ। ਕੋਈ ਵੀ ਦੂਜੀ, ਤੀਜੀ, ਚੌਥੀ ਗੱਲ ਨਹੀਂ ਕੀਤੀ ਜਾਂਦੀ ਜਿਹਦੇ ਨਾਲ ਕੇਵਲ ਤੁਹਾਡੇ ਨੋਟਸ ਬਣਨ ਪਰ ਉਹ ਗੱਲ ਪੇਪਰ 'ਚ ਨਾ ਆਵੇ। ਇਹ ਗੱਲਾਂ ਸਿੱਧੀਆਂ ਪੇਪਰ ਵਿੱਚ ਆਉਣ ਵਾਲੀਆਂ ਨੇ। ਇਸ ਤੋਂ ਇਲਾਵਾ ਨਾਲ ਤੁਹਾਨੂੰ ਬਹੁਤ ਢੁਕਵੇਂ MCQs ਵੀ ਕਰਾਏ ਜਾਂਦੇ ਆ ਤੇ ਅੱਜ ਵੀ ਕਰਾਏ ਜਾਣੇ ਆ। ਮੈਂ ਤੁਹਾਡਾ ਆਪਣਾ ਗੁਰਸਾਹਿਬ ਸਿੰਘ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਟੌਪਿਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ। ਅੱਜ ਅਸੀਂ ਜੀਵਨ ਅਤੇ ਉਹਨਾਂ ਦੀ ਬਾਣੀ ਰਚਨਾ ਜੋ ਦੇਣ ਹੈ ਪੜ੍ਹਾਂਗੇ। ਇਸ ਕਲਾਸ ਵਾਸਤੇ ਕੋਈ ਸੁਜੈਸ਼ਨ ਹੋਵੇ ਜਾਂ ਤੁਸੀਂ ਕੋਈ ਹੋਰ ਟੌਪਿਕ ਪੜ੍ਹਨਾ ਜਾਂ ਤਿਆਰ ਕਰਨਾ ਹੋਵੇ MCQs ਵਗੈਰਾ, ਤਾਂ ਉਹਦੇ ਵਾਸਤੇ ਤੁਸੀਂ ਮੈਨੂੰ ਇਸ ਨੰਬਰ ਤੇ SMS ਕਰ ਸਕਦੇ ਹੋ ਜੀ, 7658091591। ਸ਼ੁਰੂ ਕਰਦੇ ਹਾਂ ਜੀ ਬਿਨਾਂ ਕਿਸੇ ਦੇਰੀ ਤੋਂ ਅੱਜ ਦਾ ਸਾਡਾ ਟੌਪਿਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਜਿਹੜੇ ਦੋਸਤ ਕਲਾਸ ਦੇ ਵਿੱਚ ਨਵੇਂ ਨੇ, ਇੱਕ ਵਾਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਦਿਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਨੋਟੀਫਿਕੇਸ਼ਨ, ਹਰ ਇੱਕ ਵੀਡੀਓ, ਹਰ ਇੱਕ ਕੁਐਸਚਨ ਪਹੁੰਚਦਾ ਰਹੇ। ਮੈਂ ਨਾਲ ਨਾਲ ਕਮਿਊਨਿਟੀ ਜਿਹੜਾ ਸਾਡਾ ਬਣਿਆ ਹੋਇਆ ਚੈਨਲ ਦਾ ਕਮਿਊਨਿਟੀ ਹੱਬ, ਉੱਥੇ ਕੁਐਸਚਨ ਵੀ ਨਵੇਂ ਤੋਂ ਨਵਾਂ ਵਧੀਆ ਵਧੀਆ ਅਪਲੋਡ ਕਰ ਰਿਹਾ ਤਾਂ ਕਿ ਤੁਸੀਂ ਉੱਥੋਂ ਵੀ ਕੁਐਸਚਨ ਆਪਣਾ ਤਿਆਰ ਕਰ ਸਕਦੇ ਹੋ। ਤਾਂ ਉਹ ਵੀ ਕੁਐਸਚਨ ਪ੍ਰਾਪਤ ਕਰਨ ਵਾਸਤੇ ਵੀ ਤੁਸੀਂ ਜੁੜ ਸਕਦੇ ਹੋ ਜੀ। ਤੋ ਸ਼ੁਰੂ ਕਰਦੇ ਹਾਂ ਜੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜਾ ਪ੍ਰਕਾਸ਼ 1666 ਈਸਵੀ ਨੂੰ ਹੁੰਦਾ ਪਟਨਾ ਸਾਹਿਬ, ਬਿਹਾਰ ਦੇ ਵਿੱਚ। ਜੋਤੀ ਜੋਤ ਕਿੱਥੇ ਸਮਾਏ? 1708 ਈਸਵੀ, ਨਾਂਦੇੜ, ਮਹਾਰਾਸ਼ਟਰ। ਜਿਸ ਥਾਂ ਤੇ ਗੁਰੂ ਸਾਹਿਬ ਜੀ ਜੋਤੀ ਜੋਤ ਸਮਾਏ, ਉਸ ਦੇ ਦੋ ਤਿੰਨ ਨਾਮ ਨੇ, ਸ੍ਰੀ ਹਜ਼ੂਰ ਸਾਹਿਬ ਜਾਂ ਅਬਚਲ ਨਗਰ। ਅਬਚਲ ਨਗਰ ਸ੍ਰੀ ਹਜ਼ੂਰ ਸਾਹਿਬ ਨਾਂਦੇੜ, ਨਾਂਦੇੜ ਸ਼ਹਿਰ ਦਾ ਨਾਮ ਹੈ, ਮਹਾਰਾਸ਼ਟਰ ਸਟੇਟ ਦਾ ਨਾਮ ਹੈ ਔਰ ਗੁਰਦੁਆਰਾ ਸਾਹਿਬ ਦਾ ਨਾਮ ਹੈ ਅਬਚਲ ਨਗਰ ਸੱਚਖੰਡ ਸ੍ਰੀ ਹਜ਼ੂਰ ਸਾਹਿਬ। ਗੁਰੂ ਸਾਹਿਬ ਜੀ ਦੇ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਮਾਤਾ ਗੁਜਰ ਕੌਰ ਜੀ। ਇਹ ਜਿਹੜਾ ਟੌਪਿਕ ਹੈ, ਇਕੱਲਾ 5994 ਵਿੱਚ ਹੀ ਨਹੀਂ, ਪੰਜਾਬੀ ਦੇ ਜਿਹੜੇ ਕੰਪੀਟੀਸ਼ਨ ਐਗਜ਼ਾਮ ਹੈ ਉਹਨਾਂ ਵਿੱਚ ਵੀ ਐਜ it as syllabus ਤੇ ਇਹੀ ਗੁਰੂ ਕਵੀ ਹੁੰਦੇ ਆ। ਤੇ ਜੀਵਨ ਵੇਰਵੇ ਸਾਰੇ ਤੁਸੀਂ ਨੋਟ ਕਰ ਲਓ, ਚੰਗੀ ਤਰ੍ਹਾਂ ਪੜ੍ਹ ਲਓ।
ਉਧਰ ਵੀ ਤੁਹਾਡੇ ਕੰਮ ਆਉਣੇ। ਇਸ ਤੋਂ ਇਲਾਵਾ ਇਸ ਵਿੱਚ ਜਿਹੜੀਆਂ ਲੱਗੀਆਂ ਬਾਣੀਆਂ ਨੇ, ਉਹ ਅੱਗੇ ਜਾ ਕੇ master cadre ਤੇ UGC NET ਦੇ ਵਿੱਚ ਵੀ ਉੱਥੋਂ ਸਵਾਲ ਬਣ ਕੇ ਆਉਂਦੇ ਆ, ਉਹ ਵੀ ਤੁਸੀਂ ਐਡਵਾਂਸ ਦੇ ਵਿੱਚ ਦੇਖ ਕੇ ਰੱਖ ਸਕਦੇ ਹੋ। ਆਪ ਜੀ ਦਾ ਬਚਪਨ ਦੇ ਨਾਮ ਦੀ ਗੱਲ ਕਰੀਏ ਤਾਂ ਬਾਲ ਗੋਬਿੰਦ ਰਾਏ ਜੀ। ਆਪ ਜੀ ਦਾ ਬਚਪਨ ਦਾ ਨਾਮ ਗੋਬਿੰਦ ਰਾਏ ਹੈ। ਸਤਿਕਾਰ ਦੇ ਨਾਲ ਆਪਾਂ ਬਾਲ ਗੋਬਿੰਦ ਰਾਏ ਜੀ ਕਹਿ ਦਿੰਦੇ ਹਾਂ। 1675 ਈਸਵੀ ਦੇ ਵਿੱਚ ਆਪ ਜੀ ਨੇ, ਜਦੋਂ ਕਿ 9 ਸਾਲ ਦੀ ਉਮਰ ਸੀ ਗੁਰੂ ਸਾਹਿਬ ਦੀ, 1666 ਤੋਂ 1675, 5 ਤੇ 4, 9 ਸਾਲ ਦੀ ਉਮਰ ਦੇ ਵਿੱਚ ਆਪਣੇ ਪਿਤਾ ਜੀ ਨੂੰ ਕਸ਼ਮੀਰੀ ਪੰਡਤਾਂ ਦੀ ਅਰਦਾਸ ਕਰਨ ਤੇ, ਉਹਨਾਂ ਦੀ ਬੇਨਤੀ ਕਰਨ ਤੇ, ਕਿਰਪਾ ਰਾਮ ਕਸ਼ਮੀਰੀ ਪੰਡਤ ਤੇ ਬਾਕੀਆਂ ਦੇ ਕਹਿਣ ਤੇ ਗੁਰੂ ਸਾਹਿਬ ਜੀ ਨੇ ਆਪਣੇ ਪਿਤਾ ਜੀ ਨੂੰ ਬੇਨਤੀ ਕਰਕੇ ਦਿੱਲੀ ਵਿਖੇ ਤਿਲਕ ਤੇ ਜੰਝੂ ਦੀ ਰੱਖਿਆ ਲਈ ਸ਼ਹੀਦ ਹੋਣ ਵਾਸਤੇ ਤੋਰਿਆ, ਜਦੋਂ ਕਿ ਉਸ ਸਮੇਂ ਔਰੰਗਜ਼ੇਬ ਦੀ ਹਕੂਮਤ ਸੀ। 1705 ਦੇ ਵਿੱਚ ਜਿਹੜਾ ਦੀਨੇ ਕਾਂਗੜ ਫਾਰਸੀ ਵਿੱਚ ਜ਼ਫਰਨਾਮਾ ਔਰੰਗਜ਼ੇਬ ਨੂੰ ਭੇਜਿਆ ਸੀ, ਸਾਲ ਡੇਢ ਸਾਲ ਬਾਅਦ ਉਹਦਾ ਅੱਗੋਂ ਮੈਸੇਜ ਵਾਪਸ ਆ ਜਾਂਦਾ। ਕਿਹਾ ਜਾਂਦਾ ਹੈ ਕਿ ਉਹਨੇ ਗੁਰੂ ਸਾਹਿਬ ਨੂੰ ਲਿਖਿਆ ਵੀ ਇੱਕ ਵਾਰ ਤੁਸੀਂ ਮੈਨੂੰ ਮਿਲੋ, ਮੈਂ ਤੁਹਾਡੇ ਦਰਸ਼ਨ ਕਰਨੇ ਚਾਹੁੰਦਾ। ਗੁਰੂ ਸਾਹਿਬ ਜੀ ਉਹਨੂੰ ਮਿਲਣ ਵਾਸਤੇ ਤਿਆਰੀ ਕਰਦੇ ਆ, ਦੱਖਣ ਵੱਲ ਨੂੰ ਜਾਂਦੇ ਆ, ਕਿਉਂਕਿ ਉਹ ਦੱਖਣ ਉਸ ਸਮੇਂ ਰਾਜਪੂਤਾਂ ਦੇ ਨਾਲ ਜੰਗ ਕਰ ਰਿਹਾ ਸੀ। ਜਦੋਂ ਗੁਰੂ ਸਾਹਿਬ ਜਾਂਦੇ ਤੇ ਰਸਤੇ ਵਿੱਚ ਗੁਰੂ ਸਾਹਿਬ ਨੂੰ ਸੁਨੇਹਾ ਮਿਲਦਾ ਕਿ ਔਰੰਗਜ਼ੇਬ ਦੀ ਤਾਂ ਮੌਤ ਹੋ ਗਈ। ਇੱਥੋਂ ਫਿਰ ਮਹਾਰਾਜ ਚਲਦੇ ਚਲਦੇ ਅੱਗੇ ਦੱਖਣ ਨੂੰ ਮਹਾਰਾਸ਼ਟਰ ਵੱਲ ਨੂੰ ਚਲੇ ਜਾਂਦੇ ਆ। ਮਹਾਰਾਸ਼ਟਰ ਦੇ ਵਿੱਚ ਨੰਦੇੜ ਪਹੁੰਚਦੇ ਆ, ਉੱਥੇ ਮਾਧੋ ਦਾਸ ਬੈਰਾਗੀ ਮਿਲਦਾ ਹੈ। ਇਹ ਵੀ ਕਿਹਾ ਜਾਂਦਾ ਕਿ 1708 ਦੇ ਵਿੱਚ ਮਾਧੋ ਦਾਸ ਬੈਰਾਗੀ ਦੇ ਨਾਲ ਗੁਰੂ ਸਾਹਿਬ ਜੀ ਦੀ ਮੁਲਾਕਾਤ ਹੋਈ। ਉਹਨੂੰ ਮਹਾਰਾਜ ਨੇ ਅੰਮ੍ਰਿਤ ਛਕਾਇਆ, ਬੰਦਾ ਸਿੰਘ ਬਣਾਇਆ, ਜਥੇਦਾਰ ਥਾਪ ਕੇ ਪੰਜਾਬ ਵੱਲ ਨੂੰ ਭੇਜਿਆ। ਮਗਰੋਂ ਉਸੇ ਸਾਲ 1708 ਈਸਵੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੀ ਗੁਰਤਾ ਗੱਦੀ ਦਿੱਤੀ ਤੇ ਆਪ ਜੋਤੀ ਜੋਤ ਸਮਾ ਗਏ। ਇਹ ਵੀ ਕਿਹਾ ਜਾਂਦਾ ਵੀ ਉਸ ਸਮੇਂ ਦੋ ਜਿਹੜੇ ਜਲਾਦ ਸੀਗੇ, ਜਲਾਦ ਸ਼ਬਦ ਵਰਤ ਸਕਦੇ ਆ, ਉਹਨਾਂ ਨੇ ਗੁਰੂ ਸਾਹਿਬ ਜੀ ਦੇ ਤੇਜ਼ ਛੁਰਾ ਮਾਰਿਆ, ਚੋਰੀ ਵਾਰ ਕੀਤਾ ਤੇ ਉਹ ਜਿਹੜੇ ਜ਼ਖਮ ਹੌਲੀ ਹੌਲੀ ਵੱਧਦੇ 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 ਜ਼ਿਆਦਾ ਵੱਧ ਗਏ। ਫਿਰ ਗੁਰੂ ਸਾਹਿਬ ਜੀ ਨੇ ਸਰੀਰ ਤਿਆਗ ਦਿੱਤਾ ਤੇ ਕੇਵਲ ਗੁਰੂ ਸਾਹਿਬ ਜੀ ਦੀ 42 ਸਾਲ ਸਰੀਰਕ ਉਮਰ ਰਹੀ ਹੈ ਤੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਕੇ ਜੋਤੀ ਜੋਤ ਸਮਾ ਜਾਂਦੇ ਆ। ਇਹ ਜੀਵਨ ਦੇ ਕੁਝ ਵੇਰਵੇ ਤੁਹਾਡੇ ਨਾਲ ਮੈਂ ਸਾਂਝੇ ਕੀਤੇ ਆ ਗੁਰੂ ਸਾਹਿਬ ਦੇ। ਅੱਗੇ ਆਜੋ ਜੀ। ਗੁਰੂ ਸਾਹਿਬ ਜੀ ਨੇ ਮੁੱਖ ਕੰਮ ਕਿਹੜੇ ਕੀਤੇ ਜਿਹੜੇ ਬੜੇ ਇਤਿਹਾਸਕ ਹੈ, ਬੜੇ ਯਾਦਗਾਰ? ਇੱਕ ਤਾਂ ਖਾਲਸਾ ਪੰਥ ਸਾਜਿਆ। ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਸਾਜਿਆ। ਜਿਹੜਾ ਪੰਥ, ਜਿਹੜਾ ਕੰਮ, ਜਿਹੜਾ ਮਿਸ਼ਨ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ ਸੀ, ਉਹਨੂੰ ਸੰਪੂਰਨਤਾ ਦਿੱਤੀ ਗੁਰੂ ਗੋਬਿੰਦ ਸਿੰਘ ਜੀ ਨੇ। 14 ਜੰਗ ਲੜੇ ਆਪਣੇ ਜੀਵਨ 'ਚ। ਵਿਸ਼ੇਸ਼ ਹੈ ਜਿਹੜਾ ਮੀਰੀ ਪੀਰੀ ਦਾ ਸਿਧਾਂਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦਿੱਤਾ ਸੀ, ਉਸ ਨੂੰ ਐਨ ਪੂਰੀ ਤਰ੍ਹਾਂ ਨੇਪਰੇ ਗੁਰੂ ਗੋਬਿੰਦ ਸਿੰਘ ਜੀ ਨੇ ਚਾੜ੍ਹਿਆ, ਯਾਨੀ ਕਿ ਪੂਰੀ ਵਧੀਆ ਤਰੀਕੇ ਨਾਲ ਜਿਵੇਂ ਉਸ ਫਿਲਮ the and ਹੋਣਾ ਚਾਹੀਦਾ ਉਸੇ ਤਰ੍ਹਾਂ ਹੀ ਕੀਤਾ। ਜਿਹੜਾ 10 ਗੁਰੂ 9 ਗੁਰੂ ਸਾਹਿਬਾਨਾਂ ਦੀ ਵੱਡੀ ਘਾਲਣਾ ਸੀ, ਉਹ ਗੁਰੂ ਗੋਬਿੰਦ ਸਿੰਘ ਜੀ ਉਹਨੇ ਉਸ ਨੂੰ ਸਿਖਰ ਤੇ ਲਿਜਾ ਕੇ ਉੱਥੇ ਇਸ ਤਰੀਕੇ ਨਾਲ ਸਮਾਪਤ ਕੀਤਾ ਜਿਵੇਂ ਹੋਣਾ ਚਾਹੀਦਾ ਸੀ। ਫਿਰ ਗੁਰੂ ਸਾਹਿਬ ਨੇ ਮਸੰਦ ਪ੍ਰਥਾ ਦਾ ਅੰਤ ਕਰ ਦਿੱਤਾ। ਇਹ ਮਸੰਦ ਪ੍ਰਥਾ ਚੌਥੇ ਗੁਰੂ ਸਾਹਿਬ ਨੇ ਸ਼ੁਰੂ ਕੀਤੀ ਸੀ। ਉੱਥੋਂ ਤੱਕ ਜਾਂਦਿਆਂ ਜਾਂਦਿਆਂ ਉਹ ਪੈਸਾ ਆਉਣ ਕਰਕੇ ਮਸੰਦ ਜਿਹੜੇ ਆ ਜੀਵਨ ਦੀ ਉਚਾਈ ਤੋਂ ਡਿੱਗ ਪਏ ਸਨ ਤੇ ਫਿਰ ਗੁਰੂ ਸਾਹਿਬ ਜੀ ਨੇ ਉਸ ਨੂੰ ਮਸੰਦ ਪ੍ਰਥਾ ਦਾ ਅੰਤ ਹੀ ਕਰ ਦਿੱਤਾ। ਫਿਰ ਮਹਾਰਾਜ ਨੇ ਸਰਬੰਸ ਵਾਰਿਆ, ਇਹ ਸਭ ਤੋਂ ਵੱਡੀ ਗੱਲ ਹੈ। ਉਹਨਾਂ ਨੇ ਆਪਣੇ ਪਿਤਾ ਜੀ ਨੂੰ ਵਾਰ ਦਿੱਤਾ, ਮਾਤਾ ਜੀ ਨੂੰ ਵਾਰ ਦਿੱਤਾ, ਚਾਰੇ ਸਾਹਿਬਜ਼ਾਦੇ ਵਾਰ ਦਿੱਤੇ। ਤੇ ਇਸ ਤਰ੍ਹਾਂ ਉਹਨਾਂ ਦਾ ਜਿਹੜਾ ਕੁੱਲ ਹੈ, ਜਿਹੜਾ ਉਹਨਾਂ ਦਾ ਘਰਾਣਾ ਹੈ, ਬੰਸ ਹੈ, ਉਹ ਵੀ ਉਹਨਾਂ ਤੱਕ ਹੀ ਸਮਾਪਤ ਹੋ ਗਈ। ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਬਣਾਇਆ ਤੇ ਸਰੀਰਕ ਗੁਰੂ ਦੀ ਪਰੰਪਰਾ ਨੂੰ ਖਤਮ ਕੀਤਾ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਸਰੀਰਕ ਗੁਰੂ ਦੀ ਪਰੰਪਰਾ ਮੁਕਾ ਦਿੱਤੀ, ਖਤਮ ਕਰ ਦਿੱਤੀ। ਤੇ ਜਿਹੜਾ ਬਾਣੀ ਹੈ, ਜਿਸ ਦੇ ਬਾਰੇ ਗੁਰੂ ਅਰਜਨ ਸਾਹਿਬ ਨੇ ਕਿਹਾ ਸੀ, ਬਾਣੀ ਗੁਰੂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਉਹ ਜਿਹੜੀ ਬਾਣੀ ਸੀ ਜਿਸ ਨੂੰ ਗੁਰੂ ਰਾਮਦਾਸ ਜੀ ਨੇ ਕਿਹਾ ਕਿ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਉਹ ਜਿਹੜੀ ਗੁਰਬਾਣੀ ਉਹਨੂੰ ਪ੍ਰਤੱਖ ਗੁਰੂ ਦਾ ਦਰਜਾ ਦੇ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਸਰੀਰਕ ਗੁਰੂ ਦੀ ਪਰੰਪਰਾ ਹੀ ਖਤਮ ਕਰ ਦਿੱਤੀ। ਇਸ ਤੋਂ ਅੱਗੇ ਆਪਾਂ ਬਾਣੀਆਂ ਬਾਰੇ ਪੜ੍ਹਦੇ ਹਾਂ। ਜੇਕਰ ਤੁਹਾਨੂੰ ਇਹ ਜਾਣਕਾਰੀ, ਇਹ ਕਲਾਸ ਪਸੰਦ ਆ ਰਹੀ ਹੈ, ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਵੀ ਜ਼ਰੂਰ ਕਰ ਦਿਆ ਕਰੋ, ਆਪਣੇ ਦੋਸਤਾਂ ਮਿੱਤਰਾਂ ਨਾਲ ਵੰਡ ਦਿਆ ਕਰੋ ਕਲਾਸ ਨੂੰ। ਭਲਾ ਹੁੰਦਾ, ਕਿਸੇ ਦਾ ਕੋਈ ਇਹਦੇ 'ਚ ਬੁਰਾ ਨਹੀਂ ਹੁੰਦਾ। ਇੱਥੇ ਆਪਾਂ ਥੋੜ੍ਹਾ ਜਿਹਾ ਗੁਰੂ ਸਾਹਿਬ ਦੇ ਪਰਿਵਾਰ ਬਾਰੇ ਹੋਰ ਜਾਣ ਲੈਂਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਮਹਿਲ ਸਨ, ਭਾਵ ਉਹਨਾਂ ਦਾ ਜਿਹੜਾ ਆਨੰਦ ਕਾਰਜ ਸੀ, ਮਹਿਲ ਸੀਗੇ ਉਹਨਾਂ ਦੇ ਵੱਡੇ ਸਨ ਮਾਤਾ ਸੁੰਦਰ ਕੌਰ ਜੀ, ਜਿਨ੍ਹਾਂ ਨੂੰ ਆਪਾਂ ਇਤਿਹਾਸ 'ਚ ਸੁੰਦਰੀ ਜੀ ਵੀ ਪੜ੍ਹਦੇ ਹਾਂ। ਦੂਜੇ ਸਨ ਮਾਤਾ ਅਜੀਤ ਕੌਰ, ਜਿਨ੍ਹਾਂ ਨੂੰ ਮਾਤਾ ਜੀਤੋ ਜੀ ਵੀ ਕਹਿੰਦੇ ਹਾਂ। ਤੀਸਰੇ ਸੀਗੇ ਮਾਤਾ ਸਾਹਿਬ ਕੌਰ। ਇਹ ਤਾਂ ਉਹਨਾਂ ਦੇ ਤਿੰਨ ਮਹਿਲ ਨੇ, ਭਾਵ ਤਿੰਨ ਉਹਨਾਂ ਦੀਆਂ ਧਰਮ ਪਤਨੀਆਂ ਨੇ। ਅੱਗੇ ਆਪਾਂ ਸੰਤਾਨ ਦੀ ਗੱਲ ਕਰ ਲਈਏ ਤੇ ਸੰਤਾਨ ਉਹਨਾਂ ਦੀ ਹੈ ਬਾਬਾ ਅਜੀਤ ਸਿੰਘ। ਬਾਬਾ ਅਜੀਤ ਸਿੰਘ, ਯਾਦ ਰੱਖੋ, ਬਾਬਾ ਅਜੀਤ ਸਿੰਘ ਮਾਤਾ ਸੁੰਦਰ ਕੌਰ ਦੇ ਕੁੱਖ ਤੋਂ ਹੋਏ। ਸੁੰਦਰ ਕੌਰ ਮਾਤਾ ਨੇ ਉਹਨਾਂ ਨੂੰ ਜਨਮ ਦਿੱਤਾ ਸੀ। ਤਾਂ ਇਹ ਗੱਲ ਤੁਸੀਂ ਯਾਦ ਰੱਖ ਸਕਦੇ ਹੋ, ਪੇਪਰ ਵਾਸਤੇ ਨਹੀਂ ਵੀ ਵੈਸੇ ਵੀ ਯਾਦ ਰੱਖ ਲਓ। ਫਿਰ ਜਿਹੜੀ ਮਾਤਾ ਅਜੀਤ ਕੌਰ ਹੈ, ਜਿਹਨੂੰ ਮਾਤਾ ਜੀਤੋ ਕਹਿੰਦੇ ਆਪਾਂ, ਅਜੀਤ ਕੌਰ ਦੀ ਕੁੱਖ ਤੋਂ ਅੱਗੇ ਤਿੰਨ ਸਾਹਿਬਜ਼ਾਦੇ ਹੁੰਦੇ ਆ। ਮਾਤਾ ਅਜੀਤ ਕੌਰ ਦੀ ਕੁੱਖ ਤੋਂ ਤਿੰਨੇ ਬਾਕੀ ਬਾਬਾ ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ।
ਲਓ ਜੀ, ਇਸ ਤਰ੍ਹਾਂ ਵੀ ਤੁਸੀਂ ਯਾਦ ਕਰ ਸਕਦੇ ਹੋ। ਗੁਰੂ ਸਾਹਿਬ ਜੀ ਦੀਆਂ ਬਾਣੀਆਂ ਦੇਖੋ, ਬਾਣੀ ਰਚਨਾ। ਪਹਿਲੀ ਤਾਂ ਗੱਲ ਇਹ ਹੈ ਕਿ ਗੁਰੂ ਸਾਹਿਬ ਨੇ ਤਿੰਨਾਂ ਭਾਸ਼ਾਵਾਂ ਦੇ ਵਿੱਚ ਬਾਣੀ ਰਚੀ ਹੈ। ਪਹਿਲੀ ਜਿਹੜੀ ਜ਼ਿਆਦਾ ਬਾਣੀ ਹੈ ਉਹ ਹੈ ਬ੍ਰਜ ਭਾਸ਼ਾ ਦੇ ਵਿੱਚ, ਦੂਜੀ ਹੈ ਪੰਜਾਬੀ ਦੇ ਵਿੱਚ ਤੇ ਤੀਜੀ ਹੈ ਫਾਰਸੀ ਦੇ ਵਿੱਚ। ਤਿੰਨ ਭਾਸ਼ਾਵਾਂ ਦੇ ਵਿੱਚ। ਫਾਰਸੀ 'ਚ ਇਕੱਲਾ ਜ਼ਫਰਨਾਮਾ ਹੈ, ਪੰਜਾਬੀ ਦੇ ਵਿੱਚ ਦੋ ਚੀਜ਼ਾਂ, ਇੱਕ ਤਾਂ ਚੰਡੀ ਦੀ ਵਾਰ ਹੈ, ਦੂਸਰਾ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹ ਸ਼ਬਦ ਹੈ ਜਿਹੜਾ ਕਿ ਉਹਨਾਂ ਨੇ ਮਾਛੀਵਾੜੇ ਬੈਠ ਕੇ ਉਚਾਰਨ ਕੀਤਾ ਸੀ। ਬਾਕੀ ਸਾਰੀ ਬਾਣੀ ਬ੍ਰਜ ਭਾਸ਼ਾ ਵਿੱਚ ਹੈ। ਬ੍ਰਜ ਭਾਸ਼ਾ 'ਚ ਬਾਣੀ ਗੁਰੂ ਸਾਹਿਬ ਦੀ ਜ਼ਿਆਦਾ ਹੈ। ਚਲੋ ਅੱਗੇ ਚੱਲਦੇ। ਸਭ ਤੋਂ ਪਹਿਲੀ ਤੇ ਪ੍ਰਮੁੱਖ ਬਾਣੀ ਜਾਪ ਸਾਹਿਬ ਦੀ ਬਾਣੀ ਹੈ। ਇਸ ਦੀਆਂ 199 ਪੌੜੀਆਂ ਨੇ। ਤੁਹਾਨੂੰ ਇਹ ਸਵਾਲ ਆ ਸਕਦਾ ਕਿ ਮਹਾਰਾਜ ਦੀ ਜਾਪ ਸਾਹਿਬ ਦੀ ਬਾਣੀ ਕਿਸ ਗੁਰੂ ਦੀ ਹੈ। ਪਰਮਾਤਮਾ ਦੇ ਸਰੂਪ ਦੀ ਸਿਫਤ ਕੀਤੀ ਗਈ ਹੈ। ਰੱਬ ਦੇ ਸਰੂਪ ਦੀ ਸਿਫਤ ਮਹਾਰਾਜ ਨੇ ਕੀਤੀ ਹੈ ਜਾਂ ਪਰਮਾਤਮਾ ਨੂੰ ਵੱਖ-ਵੱਖ ਨਾਵਾਂ ਨਾਲ ਯਾਦ ਕੀਤਾ। ਕਈ ਕਹਿੰਦੇ 700 ਤੋਂ ਉੱਪਰ ਨਾਮ ਜਾਪ ਸਾਹਿਬ ਦੇ ਵਿੱਚ ਮਹਾਰਾਜ ਨੇ ਲਏ ਆ, ਜਿਸ ਦੀ ਪਹਿਲੀ ਪੌੜੀ ਆ ਕਿ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹੇ, ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨਾ ਸਕਤ ਕੇਹ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਇਸ ਤਰ੍ਹਾਂ ਦੇ ਜਿਹੜੇ ਸ਼ਬਦ ਦੇ ਭਾਸ਼ਾ ਜਾਪ ਸਾਹਿਬ ਦੀ ਬ੍ਰਜ ਭਾਸ਼ਾ ਦੇ ਵਿੱਚ ਮਹਾਰਾਜ ਦੀ ਇਹ ਬਾਣੀ ਆ, ਬ੍ਰਜ ਭਾਸ਼ਾ ਹੈ। 199 ਪੌੜੀਆਂ ਨੇ, ਪ੍ਰਮਾਤਮਾ ਦੀ ਵਾਹਿਗੁਰੂ ਜੀ ਦੇ ਸਰੂਪ ਦੀ ਸਿਫਤ ਕੀਤੀ ਗਈ ਹੈ। ਇਸ ਤੋਂ ਬਾਅਦ ਅਕਾਲ ਉਸਤਤ ਬਾਣੀ ਹੈ ਗੁਰੂ ਸਾਹਿਬ ਦੀ। ਅਕਾਲ ਉਸਤਤ ਬਾਣੀ ਦੇ 271 ਛੰਦ ਕਹਿ ਲਓ, ਪੌੜੀਆਂ ਕਹਿ ਲਓ। ਇਹ ਵੀ ਬ੍ਰਜ ਭਾਸ਼ਾ ਦੇ ਵਿੱਚ, ਇਸ ਦਾ ਵੀ ਵਿਸ਼ਾ ਉਹੀ ਹੈ, ਰੱਬ ਦੀ ਸਿਫਤ। ਅਕਾਲ ਉਸਤਤ ਦਾ ਮਤਲਬ ਹੈ ਉਸ ਅਕਾਲ ਦੀ ਉਸਤਤ। ਇਸ ਤੋਂ ਬਾਅਦ ਬਚਿੱਤਰ ਨਾਟਕ ਬ੍ਰਜ ਭਾਸ਼ਾ ਦੇ ਵਿੱਚ ਹੈ ਵੀ ਜੀ। ਇਹ ਮਹਾਰਾਜ ਦੀ ਸਵੈ ਜੀਵਨੀ ਮੂਲਕ ਰਚਨਾ ਹੈ। ਉਹਨਾਂ ਦੇ ਜਿਹੜਾ ਪਹਿਲਾ ਜੀਵਨ ਹੈ ਉਹਦੇ ਬਾਰੇ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ, ਜਿਹਦੇ 'ਚ ਇਹ ਤੁਕਾਂ ਵੀ ਆਉਂਦੀਆਂ ਕਿ ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਹਾਂਜੀ, ਤੋਂ ਬਚਿੱਤਰ ਨਾਟਕ ਦੀ ਗੱਲ ਹੋ ਗਈ। ਇਸ ਤੋਂ ਬਾਅਦ ਮੇਨ ਜਿਹੜੀ ਸਾਡੇ ਸਿਲੇਬਸ ਦਾ ਹਿੱਸਾ ਹੈ, ਚੰਡੀ ਦੀ ਵਾਰ ਹੈ। ਇਹਦੇ ਵਿੱਚੋਂ ਤੁਹਾਨੂੰ ਸਵਾਲ ਬਣ ਕੇ ਆ ਸਕਦੇ ਆ। ਚੰਡੀ ਦੀ ਵਾਰ ਦਾ ਪਹਿਲਾ ਸਵਾਲ ਨੋਟ ਕਰੋ ਕਿ ਇਹ ਪੰਜਾਬੀ ਭਾਸ਼ਾ ਦੀ ਪਹਿਲੀ ਬੀਰ ਰਸੀ ਵਾਰ ਹੈ। ਪੰਜਾਬੀ ਦੀ ਵੀ ਤੇ ਪੰਜਾਬੀ ਭਾਸ਼ਾ ਦੀ ਵੀ ਪਹਿਲੀ ਬੀਰ ਰਸੀ ਵਾਰ ਹੈ। ਵੱਡਾ ਸਵਾਲ ਹੈ। ਇਸ ਤੋਂ ਪਹਿਲਾਂ ਜਿੰਨੀਆਂ ਵਾਰਾਂ ਸੀ ਨਾ, ਉਹ ਸ਼ਾਂਤ ਰਸੀ ਵਾਰਾਂ ਸੀ। ਉਹ 62 63 ਵਾਰਾਂ ਬਣਦੀਆਂ, 40 ਭਾਈ ਗੁਰਦਾਸ ਜੀ ਦੀਆਂ ਬਣਦੀਆਂ, 22 ਬਣਦੀਆਂ ਗੁਰੂ ਗ੍ਰੰਥ ਸਾਹਿਬ ਜੀ ਦੀਆਂ, ਔਰ ਇੱਕ ਵਾਰ ਕਲਿਆਣੇ ਦੀ ਮੰਨੀ ਹੈ ਵਿਦਵਾਨਾਂ ਨੇ, ਕਹਿੰਦੇ ਉਹ ਵੀ ਜਿਹੜੀ ਵਾਰ ਹੈ ਉਹ ਵੀ ਸ਼ਾਂਤ ਰਸੀ ਆ। ਖੈਰ, ਇਸ ਤੋਂ ਜਿੰਨੀਆਂ ਵੀ ਪਹਿਲਾਂ ਵਾਰਾਂ ਸੀ ਸ਼ਾਂਤ ਰਸ ਵਾਲੀਆਂ ਸੀ, ਇਹ ਹੁਣ ਬੀਰ ਰਸ ਵਾਲੀ ਵਾਰ ਹੈ।
ਤੁਹਾਨੂੰ ਇਹ ਤਾਂ ਪਤਾ ਹੀ ਹੈ ਕਿ ਬੀਰ ਰਸ ਦਾ ਸਥਾਈ ਭਾਵ ਕੀ ਹੁੰਦਾ। ਬੀਰ ਰਸ ਦਾ ਸਥਾਈ ਭਾਵ ਉਤਸ਼ਾਹ ਹੁੰਦਾ। ਇਹ ਵੀ ਯਾਦ ਰੱਖੋ, ਸਵਾਲ ਆ ਸਕਦਾ ਤੁਹਾਨੂੰ। ਬੀਰ ਰਸ ਦਾ ਸਥਾਈ ਭਾਵ ਉਤਸ਼ਾਹ ਹੁੰਦਾ। ਕੁੱਲ ਪੌੜੀਆਂ ਦੇਖੋ, ਇਹਦੇ ਵਿੱਚ ਛੰਦ ਕਿੰਨੇ ਵਰਤੇ? ਤਿੰਨ, ਨਿਸ਼ਾਨੀ, ਸਿਰਖੰਡੀ ਅਤੇ ਇੱਕ ਦੋਹਰਾ। ਕਿੰਨੇ ਛੰਦ ਹੋ ਗਏ? ਤਿੰਨ। ਮਹਾਰਾਜ ਦੀਆਂ ਤਿੰਨ ਹੀ ਭਾਸ਼ਾਵਾਂ ਨੇ, ਤਿੰਨ ਹੀ ਛੰਦ ਨੇ। ਕੁੱਲ ਛੰਦ ਜੇ ਪੁੱਛਣ ਤਾਂ 55। ਕੁੱਲ ਛੰਦ ਕਿੰਨੇ ਆ? 55। ਜੇ ਕੁੱਲ ਪੌੜੀਆਂ ਪੁੱਛਣ ਤਾਂ 54, ਇੱਕ ਨਾਲ ਹੈ ਦੋਹਰਾ, ਟੋਟਲ ਛੰਦ 55 ਹੋ ਗਏ। ਯਾਦ ਰੱਖੋ, 54 ਪੌੜੀਆਂ, ਕੁੱਲ ਛੰਦ 55, ਕੁੱਲ ਬੰਦ 55। ਪਰ ਇੰਨਾ ਸਪੈਸੀਫਿਕ ਸਵਾਲ ਤੁਹਾਨੂੰ ਆਉਂਦਾ ਨਹੀਂ, ਉਹ ਟੋਟਲ ਹੀ ਪੁੱਛ ਲੈਣਗੇ ਤੁਹਾਨੂੰ। ਟੋਟਲ ਜੇ ਪੌੜੀਆਂ ਪੁੱਛ ਲੈਣ ਵੀ ਟੋਟਲ ਪੌੜੀਆਂ ਕਿੰਨੀਆਂ, ਤੇ ਅੱਗੇ ਆਪਸ਼ਨ 54 ਦੀ ਨਾ ਹੀ ਹੋਵੇ, ਫਿਰ ਤੁਸੀਂ 55 ਲਾ ਕੇ ਆਉਣਾ, ਉੱਥੇ ਭੁੱਲਣਾ ਨਹੀਂਗਾ, 55 ਹੀ ਲਾਉਣਾ। ਤੁਸੀਂ ਇਹ ਨਹੀਂ ਕਹਿਣਾ ਵੀ ਅਸੀਂ ਤਾਂ ਜੀ ਉੱਥੇ ਤਾਂ 54 54 ਹੀ ਯਾਦ ਕੀਤੀਆਂ। ਹੋ ਸਕਦਾ ਇੰਨੀ ਬਰੀਕੀ ਨਾਲ ਉਹ ਨਾ ਦੇਖਣ, ਉਹ ਸਿਰਫ ਸਿੱਧਾ ਇੱਦਾਂ ਪੁੱਛ ਲੈਣ। ਪਰ ਮੈਂ ਤੁਹਾਨੂੰ ਬਰੀਕੀ ਵਾਲਾ ਸਵਾਲ ਵੀ ਦੱਸ ਦਿੱਤਾ ਵੀ ਜੇ ਬਰੀਕੀ ਨਾਲ ਪੁੱਛਣ ਕਿ 54 ਪੌੜੀਆਂ ਜਾਂ 55 ਪੌੜੀਆਂ, ਫਿਰ 54 ਪੌੜੀਆਂ, ਇੱਕ ਦੋਹਰਾ, ਟੋਟਲ 55 ਬਣਦਾ। ਹੁਣ ਇਹ ਦੋ ਧਿਰਾਂ ਨੇ, ਕਿਹੜੀਆਂ ਕਿਹੜੀਆਂ? ਇੱਕ ਪਾਸੇ ਦੇਵਤੇ ਆ, ਦੂਜੇ ਪਾਸੇ ਦੈਂਤ। ਦੇਵਤਿਆਂ ਨੂੰ ਸੁਰ ਵੀ ਕਿਹਾ ਜਾਂਦਾ, ਦੈਂਤਾਂ ਨੂੰ ਅਸੁਰ ਵੀ ਕਿਹਾ ਜਾਂਦਾ। ਅਸੁਰ ਐੜਾ ਲੱਗ ਜਾਂਦਾ ਇਹਨਾਂ ਦੇ ਨਾਮ ਅੱਗੇ। ਅੱਗੇ ਆ ਜਾਓ। ਇੱਧਰ ਰਾਜਾ ਇੰਦਰ ਹੈ, ਰਾਜੇ ਇੰਦਰ ਦਾ ਰਾਜ ਹੈ, ਉਹ ਰਹਿੰਦਾ ਇੰਦਰਪੁਰੀ ਦੇ ਵਿੱਚ, ਜਿਹਦਾ ਦੂਜਾ ਨਾਮ ਸਵਰਗ ਵੀ ਹੈ। ਇਹ ਜਿਹੜੀ ਰਾਜੇ ਇੰਦਰ ਦੀ ਪੁਰੀ ਹੈ, ਉਹਦਾ ਸਵਰਗ ਹੈ, ਭਾਵ ਉਹਦਾ ਜਿਹੜਾ ਦੇਸ਼ ਹੈ, ਉਸ ਨੂੰ ਖੋਹ ਲੈਂਦੇ ਨੇ ਦੈਂਤ। ਜਦੋਂ ਦੈਂਤ ਖੋਹ ਲੈਂਦੇ, ਕਹਾਣੀ ਜਿੱਥੋਂ ਸ਼ੁਰੂ ਹੁੰਦੀ ਹੈ, ਤੇ ਫਿਰ ਇੰਦਰ ਦੇਵੀ ਦੁਰਗਾ ਦੇ ਪਾਸ ਆਉਂਦਾ, ਆ ਕੇ ਅਰਦਾਸ ਕਰਦਾ, ਬੇਨਤੀ ਕਰਦਾ ਵੀ ਮਾਤਾ ਮੇਰਾ ਤਾਂ ਰਾਜ ਖੁੱਸ ਗਿਆ, ਤੇਰੇ ਹੁੰਦਿਆਂ ਰਾਜ ਖੁੱਸ ਜੇ, ਕਿਰਪਾ ਕਰ। ਮਾਤਾ ਕਹਿੰਦੀ ਕੋਈ ਗੱਲ ਨਹੀਂ, ਚੱਲ ਮੈਂ ਤੇਰੀ ਮਦਦ ਕਰਦੀ ਹਾਂ। ਉਹ ਸ਼ੇਰ ਦੀ ਕਰਦੇ ਆ ਸਵਾਰੀ ਤੇ ਹੱਥ 'ਚ ਦੁਧਾਰੀ ਬਰਛੀ ਜਾਂ ਖੰਡਾ ਲੈ ਕੇ, ਦੋ ਧਾਰਾ ਖੰਡਾ ਲੈ ਕੇ, ਕਦੇ ਬਰਛੀ ਨਾਲ, ਕਦੀ ਖੰਡੇ ਨਾਲ, ਕਦੀ ਕਿਰਪਾਨ ਨਾਲ ਯੁੱਧ ਕਰਕੇ, ਤੇ ਮਾਤਾ ਦੋ ਵਾਰੀ ਇਸ ਜੰਗ ਦੇ ਵਿੱਚ, ਇਸ ਵਾਰ ਦੇ ਵਿੱਚ ਦੋ ਵਾਰੀ ਯੁੱਧ ਦਾ ਜ਼ਿਕਰ ਹੋਇਆ। ਪਹਿਲੀ ਵਾਰ ਤਾਂ ਲੜਦੇ ਨੇ ਮਹਿਖਾਸੁਰ, ਮਹਿਖਾਸੁਰ ਵਰਗੇ ਲੜਦੇ ਆ ਤੇ ਮਾਤਾ ਜੰਗ ਜਿੱਤ ਕੇ ਵਾਪਸ ਕਰ ਦਿੰਦੀ ਹੈ ਰਾਜ ਭਾਗ ਇੰਦਰ ਨੂੰ। ਇੰਦਰ ਆਪਦਾ ਰਾਜ ਭਾਗ ਲੈ ਕੇ ਚਲਾ ਜਾਂਦਾ। ਫਿਰ ਦੁਬਾਰਾ ਸੁੰਭ ਨਿਸੁੰਭ ਹਮਲਾ ਕਰਦੇ ਆ, ਰਾਜਾ ਫਿਰ ਹਾਰ ਜਾਂਦਾ ਇੰਦਰ। ਫਿਰ ਦੁਬਾਰਾ ਮਾਤਾ ਦੀ ਮਦਦ ਲਈ ਜਾਂਦੀ, ਮਾਤਾ ਫਿਰ ਜੰਗ ਲੜਦੀ ਹੈ ਤੇ ਫਿਰ ਉਹਨਾਂ ਨੂੰ ਹਰਾ ਦਿੰਦੀ ਹੈ। ਹਰਾ ਕੇ ਤੇ ਫਿਰ ਦੁਬਾਰਾ ਰਾਜ ਭਾਗ ਇੰਦਰ ਨੂੰ ਦਿੰਦੀ। ਇਸ ਤਰ੍ਹਾਂ ਮਹਾਰਾਜ ਨੇ ਦੋਨਾਂ ਕਥਾਵਾਂ ਨੂੰ ਐਂ ਜ਼ਿਕਰ ਕੀਤਾ। ਕਹਿੰਦੇ ਨੇ ਵੀ ਛੋਟੀਆਂ ਟੱਕਰਾਂ ਜਿਹੜੀਆਂ ਉਹ 6 ਹੋਈਆਂ, ਯਾਨੀ ਕਿ ਛੋਟੀਆਂ ਵਿੱਚ ਜੰਗਾਂ ਜਿਹੜੀਆਂ ਲੜਾਈਆਂ ਝੜਪਾਂ ਹੋਈਆਂ ਉਹ 6 ਦਿਖਾਈਆਂ ਜਾਂ ਛਿਆਂ ਦਾ ਜ਼ਿਕਰ ਹੈ, ਪਰ ਜੰਗ ਜਿਹੜੀ ਆ ਦੋ ਵਾਰ, ਮੇਨ ਜੰਗ ਦੋ ਵਾਰ ਹੋਈ ਹੈ। ਦੁਰਗਾ ਮਾਤਾ ਸ਼ੇਰ ਦੀ ਸਵਾਰੀ ਕਰਦੀ ਹੈ। ਇੱਧਰ ਜਿਹੜੇ ਦੈਂਤ ਨੇ ਉਹਨਾਂ ਦੇ ਨਾਮ ਦੇਖ ਲਓ, ਸਰਨਮਤ ਬੀਜ ਹੈ, ਮਹਿਖਾਸੁਰ ਹੈ, ਸੁੰਭ ਹੈ, ਨਸੁੰਭ ਹੈ ਤੇ ਹੋਰ ਵੀ ਕਈ ਨੇ। ਇਹ ਮੁੱਖ ਨਾਮ ਇਸ ਤਰ੍ਹਾਂ ਆਏ ਹੈ। ਮਹਿਖਾਸੁਰ ਦਾ ਨਾਮ ਵਾਰ ਦੇ ਵਿੱਚ ਮਹਿਖਾ ਵਰਤਿਆ ਗਿਆ। ਅੱਗੇ ਆ ਜਾਓ, ਹੋਰ ਜਾਣਕਾਰੀ ਲਓ। ਇਸ ਨੂੰ ਆਪਾਂ ਇਸ ਤਰ੍ਹਾਂ ਵੀ ਕਹਿੰਦੇ, ਨੇਕੀ ਦੀ ਬਦੀ ਨਾਲ ਜੰਗ, ਨੇਕੀ ਦੀ ਬਦੀ ਨਾਲ, ਤੇ ਕਹਿੰਦੇ ਵੀ ਨੇਕੀ ਦੀ ਜਿੱਤ ਹੋਈ ਹੈ, ਸੱਚ ਦੀ ਜਿੱਤ ਹੋ ਗਈ, ਝੂਠ ਹਾਰ ਗਿਆ। ਇਹਦੇ ਵਿੱਚ ਛੰਦ ਦੋ ਵਰਤੇ ਆ ਭਾਈ, ਧਿਆਨ ਦਿਓ। ਪੌੜੀ ਦੇ ਵਿੱਚ ਧਿਆਨ ਨਾਲ ਮੇਰੀ ਗੱਲ ਸੁਣਿਓ, ਪੌੜੀ ਦੇ ਵਿੱਚ ਦੋ ਛੰਦ ਹੈ। ਵੈਸੇ ਵਾਰ ਪੌੜੀਆਂ ਦੇ ਇਕੱਠ ਨੂੰ ਹੀ ਕਹਿੰਦੇ ਆ, ਪੌੜੀਆਂ ਦਾ ਇਕੱਠ ਹੋਵੇ ਤਾਂ ਉਹ ਬਣਦੀ ਹੈ ਵਾਰ, ਠੀਕ ਹੈ, ਵਾਰ ਪੌੜੀਆਂ ਦਾ ਇਕੱਠ। ਹੁਣ ਪੌੜੀ 'ਚ, ਪੰਜਾਬੀ ਦੀ ਪੌੜੀ ਦੇ ਵਿੱਚ ਦੋ ਛੰਦ ਵਰਤੇ ਜਾਂਦੇ, ਇੱਕ ਹੁੰਦਾ ਨਿਸ਼ਾਨੀ, ਇੱਕ ਹੁੰਦਾ ਸਿਰਖੰਡੀ। ਨਿਸ਼ਾਨੀ ਕਿਹੜਾ ਹੁੰਦਾ, ਸਿਰਖੰਡੀ ਕਿਹੜਾ ਹੁੰਦਾ, ਉਹਦੇ ਬਾਰੇ ਮੈਂ ਇੱਥੇ ਤੁਹਾਨੂੰ ਦੱਸਣ ਲੱਗਾ, ਧਿਆਨ ਨਾਲ ਸੁਣਿਓ, ਜਿਹੜੇ ਨਵੇਂ ਧਿਆਨ ਨਾਲ ਸੁਣਿਓ। ਨਿਸ਼ਾਨੀ ਛੰਦ ਦੀ ਨਿਸ਼ਾਨੀ ਹੈ ਵੀ ਇਹਦਾ ਜਿਹੜਾ ਤੁਕਾਂ ਦਾ ਮੇਲ ਹੈ ਉਹ ਐਂਡ ਤੇ ਹੋਊਗਾ। ਜਿਵੇਂ ਐਂਡ ਤੇ ਆਇਆ ਨਾ, ਵੱਜਿਆ, ਗੱਜਿਆ, ਭੱਜਿਆ, ਸੱਜਿਆ, ਇਹ ਐਂਡ ਤੇ ਆ ਰਿਹਾ ਨਾ। ਇਹ ਪਿਆਰਿਓ ਐਂਡ ਤੇ ਜਿਹੜਾ ਆਉਂਦਾ ਹੈ, ਐਂਡ ਤੇ ਤੁਕਾਂ ਦਾ ਮੇਲ ਹੋਵੇ ਤਾਂ ਉਹ ਹੁੰਦਾ ਨਿਸ਼ਾਨੀ। ਜਿਹਦਾ ਐਂਡ ਤੇ ਨਾ ਹੋਵੇ, ਵਿਚਕਾਰ ਹੋਵੇ, ਮੱਧ ਵਿੱਚ ਹੋਵੇ ਜਾਂ ਵਿਚਕਾਰ ਹੋਵੇ, ਉਹ ਹੁੰਦਾ ਸਿਰ ਖੰਡੀ। ਬਸ ਆਹ ਨਿਸ਼ਾਨੀਆਂ ਦੋ ਯਾਦ ਰੱਖਿਓ। master cadre ਵਾਲੇ, UGC ਵਾਲੇ ਭਾਈ ਜਿਹੜੇ ਨਵੇਂ ਆ ਉਹ ਵੀ ਦੇਖ ਸਕਦੇ ਆ, ਇਹ ਉਹਨਾਂ ਵਾਸਤੇ ਵੀ ਹੈ, ਇਕੱਲਾ ETT ਵਾਸਤੇ ਨਹੀਂ, ਸਾਰਿਆਂ ਵਾਸਤੇ ਹੈ ਜਿਹੜੇ ਜਿਹੜੇ ਵੀ ਤਿਆਰੀ ਕਰ ਰਹੇ ਹੋ। ਆਹ ਦੇਖੋ ਨਿਸ਼ਾਨੀ ਦੇਖੋ, ਉਮਲ ਲੱਥੇ ਜੋਧੇ ਮਾਰੂ ਵੱਜਿਆ, ਬੱਦਲ ਜਿਉ ਮਹਿਖਾਸੁਰ ਰਨ ਵਿੱਚ ਗੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਨ ਸੱਜਿਆ, ਕੌਣ ਵਿਚਾਰੀ ਦੁਰਗਾ ਜਿਨ ਰਨ ਸੱਜਿਆ, ਇੰਦਰ ਜਿਹਾ ਜੋਧਾ ਮੈਥੋਂ ਭੱਜਿਆ। ਦੇਖੋ ਭੱਜਿਆ, ਗੱਜਿਆ ਤੇ ਵੱਜਿਆ, ਆਖਰ ਤੇ ਆ ਰਹੀਆਂ ਨਾ ਇਹ ਤੁਕਾਂਤ ਮਿਲ, ਵੱਜਿਆ, ਗੱਜਿਆ, ਭੱਜਿਆ ਤੇ ਸੱਜਿਆ, ਇਹ ਹੈ ਨਿਸ਼ਾਨੀ। ਨਿਸ਼ਾਨੀ ਦਾ ਜਿਹੜਾ ਤੁਕਾਂ ਦਾ ਮੇਲ ਹੋਊਗਾ ਐਂਡ ਤੇ ਹੋਊਗਾ। ਅੱਗੇ ਆ ਜਾਓ। ਹੁਣ ਮੈਂ ਕਿਹਾ ਸੀ ਸਿਰਖੰਡੀ ਦਾ ਮੇਲ ਕਿੱਥੇ ਹੋਊਗਾ? ਵਿਚਕਾਰ ਹੋਊਗਾ। ਸਿਰਖੰਡੀ ਛੰਦ ਦੀ ਨਿਸ਼ਾਨੀ ਹੈ। ਪੌੜੀ ਦੇ ਵਿੱਚ ਦੋ ਛੰਦ ਹੁੰਦੇ, ਸਿਰਖੰਡੀ ਤੇ ਨਿਸ਼ਾਨੀ। ਨਿਸ਼ਾਨੀ ਦਾ ਮੇਲ ਅੰਤ ਤੇ, ਤੁਕਾਂ ਦਾ ਮੇਲ ਅੰਤ ਤੇ, ਤੇ ਸਿਰਖੰਡੀ ਦਾ ਵਿਚਕਾਰ। ਪੜੋ, ਸੱਟ ਪਈ ਜਮਧਾਣੀ ਦਲਾਂ ਮੁਕਾਬਲਾ, ਤੂੰ ਲਈ ਕਿਰਪਾਣੀ ਦੁਰਗਾ ਮਿਆਨ ਤੇ, ਚੰਡੀ ਰਾਖਸ਼ ਖਾਣੀ ਵਾਹੀ ਦੈਂਤ ਨੂੰ, ਕੋਪਰ ਚੂਰ ਚਵਾਣੀ ਲੱਥੀ ਕਰਗ ਲੈ। ਆ ਦੇਖ ਲਓ, ਵਿਚਕਾਰ ਹੋ ਰਿਹਾ ਨਾ ਮੇਲ। ਸੱਟ ਪਈ ਜਮਧਾਣੀ, ਧੂ ਲਈ ਕਿਰਪਾਨੀ, ਰੰਡੀ ਰਾਖਸ ਚੰਡੀ ਰਾਖਸ ਖਾਣੀ, ਕੋਪਰ ਚੂਰ ਚਵਾਨੀ। ਮੁਕਾਬਲਾ ਮਿਆਨ ਤੇ ਦੈਂਤ ਨੂੰ ਕਰਗਲੈ, ਇੱਥੇ ਨਹੀਂ ਹੋ ਰਿਹਾ, ਉੱਥੇ ਹੋ ਰਿਹਾ ਸੀ ਐਂਡ ਤੇ। ਜਿੱਥੇ ਐਂਡ ਤੇ ਹੋਵੇ ਨਿਸ਼ਾਨੀ, ਜਿੱਥੇ ਵਿਚਕਾਰ ਹੋਵੇ ਸਿਰਖੰਡੀ। ਅੱਗੇ ਆ ਜਾਓ। ਹੁਣ ਵਰਤੀਆਂ ਤਾਂ ਮਹਾਰਾਜ ਨੇ ਪੌੜੀਆਂ ਹੈ, ਪੌੜੀ ਦੇ ਵਿੱਚ ਦੋ ਤਰ੍ਹਾਂ ਦਾ ਛੰਦ ਵਰਤਿਆ, ਤੋ 23 ਵਾਰ ਨਿਸ਼ਾਨੀ ਛੰਦ, ਯਾਨੀ ਕਿ 23 ਪੌੜੀਆਂ ਵਿੱਚ ਨਿਸ਼ਾਨੀ ਛੰਦ ਵਰਤਿਆ ਤੇ 31 ਪੌੜੀਆਂ ਦੇ ਵਿੱਚ ਸਿਰਖੰਡੀ ਛੰਦ ਵਰਤਿਆ। ਇਹ ਵੀ ਤੁਸੀਂ ਧਿਆਨ 'ਚ ਰੱਖ ਸਕਦੇ ਹੋ। master cadre ਵਾਲੇ ਤਾਂ ਜ਼ਰੂਰ ਧਿਆਨ 'ਚ ਰੱਖਣ, ਅਜੇ ETT ਵਾਲਿਆਂ ਦਾ ਤਾਂ ਸਰਜੂ ਇੱਥੋਂ। ਇੱਕ ਦੋਹਰਾ ਹੈ, ਟੋਟਲ 55 ਨੇ। ਆਹ ਸਵਾਲ ਤੁਹਾਨੂੰ ਪੇਪਰ 'ਚ ਆਉਣਾ ਹੀ ਆਉਣਾ ਵੀ ਜਿਹੜਾ ਇਹਦਾ ਸਰੋਤ ਕਿਹੜਾ, ਇਹ ਕਥਾ ਗੁਰੂ ਸਾਹਿਬ ਨੇ ਚੱਕੀ ਕਿੱਥੋਂ, ਲਈ ਕਿੱਥੋਂ ਹੈ। ਤੇ ਇਹ ਮਾਰਕੰਡੇ ਪੁਰਾਣ ਦੇ ਵਿੱਚੋਂ, ਮਾਰਕੰਡੇ ਰਿਸ਼ੀ ਦਾ ਲਿਖਿਆ ਹੋਇਆ ਪੁਰਾਣ ਹੈ, ਉਹਦੇ ਵਿੱਚੋਂ ਦੁਰਗਾ ਸ਼ਪਤਸ਼ੀ ਨਾਮ ਦਾ ਅੱਗੇ ਅਧਿਆਇ ਹੈ, ਉੱਥੋਂ ਗੁਰੂ ਸਾਹਿਬ ਨੇ ਇਹ ਕਥਾ ਚੁੱਕੀ ਹੈ ਤੇ ਉਹਨੂੰ ਆਪਣੀ ਭਾਸ਼ਾ ਦਾ ਦੇ ਕੇ ਤੇ ਪੰਜਾਬੀ ਦੇ ਵਿੱਚ ਉਸਨੂੰ ਵੀਰ ਰਸ ਦੇ ਨਾਲ ਪੇਸ਼ ਕੀਤਾ। ਉਸ ਤੋਂ ਬਾਅਦ ਅਗਲੀ ਬਾਣੀ ਖਿਆਲ ਪਾਤਸ਼ਾਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਾਛੀਵਾੜੇ ਸ਼ਬਦ ਉਚਾਰਿਆ ਸੀ, ਪੰਜਾਬੀ ਭਾਸ਼ਾ 'ਚ ਹੈ। ਇਹ ਦੋ ਹੀ ਰਚਨਾ ਪੰਜਾਬੀ 'ਚ ਮਿਲਦੀ ਮਹਾਰਾਜ ਦੀ। ਜ਼ਫਰਨਾਮਾ ਫਾਰਸੀ ਦੇ ਵਿੱਚ ਹੈ, ਜਿੱਤ ਦੀ ਚਿੱਠੀ ਔਰੰਗਜ਼ੇਬ ਨੂੰ ਗੁਰੂ ਸਾਹਿਬ ਨੇ ਲਿਖੀ ਸੀ। ਦੀਨੇ ਕਾਂਗੜ ਨਾਮ ਦੀ ਜਗ੍ਹਾ ਤੇ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਨੂੰ ਚਿੱਠੀ ਦੇ ਕੇ ਭੇਜਿਆ ਸੀ, ਜਾਓ ਔਰੰਗਜ਼ੇਬ ਨੂੰ ਦਿਓ ਜਾ ਕੇ। ਜ਼ਫਰਨਾਮੇ ਦਾ ਮਤਲਬ ਹੁੰਦਾ ਫਤਿਹ ਦਾ ਲੈਟਰ, ਫਤਿਹ ਦੀ ਚਿੱਠੀ। ਧਿਆਨ ਦਿਓ, ਹੁਣ ਇੱਥੇ ਤੁਹਾਨੂੰ ਪੁੱਛਿਆ ਜਾ ਸਕਦਾ ਹੈ ਕਿ ਇਸ ਵਾਰ ਦੇ ਹੋਰ ਨਾਮ ਕਿਹੜੇ ਕਿਹੜੇ ਆ। ਵਾਰ ਦੁਰਗਾ ਕੀ ਪਾਤਸ਼ਾਹੀ ਦਸਵੀਂ, ਵਾਰ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ, ਇਹ ਦੋ ਨਾਮ ਹੋਰ ਹੈ। ਵਾਰ ਦੁਰਗਾ ਕੀ ਪਾਤਸ਼ਾਹੀ ਦਸਵੀਂ, ਵਾਰ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਇਸ ਤੋਂ ਇਲਾਵਾ ਅਰਦਾਸ ਦੀ ਪਹਿਲੀ ਪੌੜੀ, ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਇਹ ਜਿਹੜੀਆਂ ਤੁਕਾਂ ਨੇ, ਇਹ ਇਸ ਅਰਦਾਸ ਦਾ ਮੰਗਲਾਚਰਨ ਹੈ, ਇਸ ਵਾਰ ਦਾ ਮੰਗਲਾਚਰਨ ਹੈ, ਯਾਨੀ ਕਿ ਸਿੱਖ ਅਰਦਾਸ ਦੀ ਪਹਿਲੀ ਪੌੜੀ ਚੰਡੀ ਦੀ ਵਾਰ ਦੇ ਵਿੱਚੋਂ ਲਈ ਗਈ ਹੈ। ਆਹ ਜਿਹੜੀਆਂ ਆਖਰੀ ਤੁਕਾਂ ਨੇ, ਇਹ ਮਹਾਤਮ ਹੈ। ਮੈਂ ਤੁਹਾਨੂੰ ਮੰਗਲਾਚਰਨ ਦੱਸ ਦਿੱਤਾ, ਅਰਦਾਸ ਦੀ ਪਹਿਲੀ ਪੌੜੀ ਮੰਗਲਾਚਰਨ ਹੈ, ਭੁੱਲਿਓ ਨਾ, ਇਹ ਤੁਹਾਡਾ ਸਵਾਲ ਹੈ, ਮੰਗਲਾਚਰਨ ਅਰਦਾਸ ਦੀ ਪਹਿਲੀ ਪੌੜੀ। ਤੇ ਇਸ ਵਾਰ ਦੀਆਂ ਆਖਰੀ ਤੁਕਾਂ ਜਿਹੜੀਆਂ, ਉਹ ਇਸ ਵਾਰ ਦਾ ਮਹਾਤਮ ਹੈ, ਯਾਨੀ ਕਿ ਵਾਰ ਦਾ ਫਲ ਹੈ। ਇਸ ਵਾਰ ਨੂੰ ਪੜ੍ਹ ਕੇ ਕੀ ਮਿਲੇਗਾ? ਕਹਿੰਦੇ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਫੇਰ ਨਾ ਜੂਨੀ ਆਇਆ ਜਿਨ ਇਹ ਗਾਇਆ। ਇਹ ਬਹੁਤ ਮਿਹਨਤ ਨਾਲ ਕਲਾਸ ਤਿਆਰ ਕੀਤੀ ਹੈ। ਹੁਣ ਤੁਸੀਂ ਲਾਈਕ, ਸ਼ੇਅਰ ਜਾਂ ਸਬਸਕ੍ਰਾਈਬ ਨਹੀਂ ਕਰਦੇ ਤਾਂ ਦੇਖ ਲਿਓ ਫਿਰ ਤੁਸੀਂ, ਫਿਰ ਇਹ ਆਖਰੀ ਵੀਡੀਓ ਹੀ ਹੋਊਗੀ ਆਪਣੀ, ਕਿਉਂਕਿ ਗੁਰਮਤਿ ਕਾਵਿ ਦਾ ਮੈਂ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ, ਇਹ ਪੂਰਾ ਹੋ ਗਿਆ। ਬਸ ਇਸ ਤੋਂ ਬਾਅਦ ਫਿਰ ਫਤਿਹ ਕਰ ਦਾਂਗੇ ਆਪਾਂ ਮੋਰਚਾ।
ਕਿਉਂਕਿ ਲਗਭਗ ਤੁਹਾਡਾ ਲਿਟਰੇਚਰ ਹੈ, ਉਹ ਫਿਰ ਛੱਡ ਦਿੰਦੇ ਹਾਂ ਜੀ, ਹੈ ਨਾ, ਉਹ ਤੁਸੀਂ ਆਪੇ ਤਿਆਰ ਕਰ ਲਿਓ। ਅੱਗੇ ਆ ਜਾਓ ਜੀ। ਹੁਣ 10ਵੀਂ ਦੇ ਸਿਲੇਬਸ ਵਿੱਚ ਕੀ ਕੀ ਮਹਾਰਾਜ ਦੇ ਵਿੱਚੋਂ ਲੱਗਿਆ ਹੋਇਆ ਉਹਨਾਂ ਦੀ ਬਾਣੀ ਚੋਂ? ਚੰਡੀ ਦੀ ਵਾਰ ਹੀ ਇਕੱਲੀ ਹੈ, ਯਾਦ ਰੱਖਿਓ। ਚੰਡੀ ਦੀ ਵਾਰ ਵਿੱਚੋਂ 4 ਪੌੜੀਆਂ ਨੇ। ਚੰਡੀ ਦੀ ਵਾਰ ਦੇ ਵਿੱਚੋਂ ਇੱਥੇ ਲਿਖਿਆ ਸੀ ਕਿ ਵੀਰ ਰਸ ਦਾ ਭਾਵ ਉਤਸ਼ਾਹ ਹੁੰਦਾ, ਸਥਾਈ ਭਾਵ ਉਤਸ਼ਾਹ, ਮੈਂ ਕੱਟਤਾ, ਪਹਿਲਾਂ ਲਿਖਾਤਾ। ਤੋਂ ਪਹਿਲਾਂ ਆਪਾਂ ਗੱਲ ਕਰਾਂਗੇ 10ਵੀਂ ਪੌੜੀ। 10ਵੀਂ ਪੌੜੀ 'ਚ ਮਹਿਖਾਸੁਰ ਦੈਂਤ ਦਾ ਦੇਵੀ ਦੇ ਨਾਲ, ਦੁਰਗਾ ਦੇਵੀ ਨਾਲ ਯੁੱਧ ਹੁੰਦਾ ਤੇ ਮਹਿਖਾਸੁਰ ਦੀ ਮੌਤ ਹੁੰਦੀ। ਧਿਆਨ ਦਿਓ, ਤੁਹਾਨੂੰ ਪੁੱਛ ਲੈਣ ਕਿ ਮਹਿਖਾਸੁਰ ਦੀ ਮੌਤ ਕਿਹੜੀ ਪੌੜੀ 'ਚ ਹੈ, ਤਾਂ 10ਵੀਂ ਪੌੜੀ 'ਚ ਹੈ। 11ਵੀਂ ਪੌੜੀ 'ਚ ਦੇਵੀ ਦੁਰਗਾ ਦੀ ਜਿਹੜੀ ਧੁੰਮ ਹੈ ਉਹ ਦਿਖਾਈ ਹੈ। ਦੂਜੇ ਬੰਨੇ ਦੈਂਤਾਂ ਦੀਆਂ ਜ਼ਨਾਨੀਆਂ ਦਾ ਜ਼ਿਕਰ ਕੀਤਾ ਕਿ ਦੈਂਤਾਂ ਦੀਆਂ ਘਰ ਵਾਲੀਆਂ ਉੱਚੀਆਂ ਥਾਵਾਂ 'ਤੇ ਖਲੋ ਕੇ ਆਪਣੇ ਘਰ ਵਾਲਿਆਂ ਦਾ ਯੁੱਧ ਦੇਖ ਰਹੀਆਂ ਨੇ। 11ਵੀਂ ਪੌੜੀ, 11ਵੀਂ ਪੌੜੀ 'ਚ ਹੋਰ ਕੋਈ ਖਾਸ ਨਹੀਂ ਹੈ। 10ਵੀਂ ਪੌੜੀ 'ਚ ਮਹਿਖਾਸੁਰ ਦੀ ਮੌਤ ਯਾਦ ਰੱਖਿਓ। ਫਿਰ 12ਵੀਂ ਪੌੜੀ 'ਚ ਜੰਗ ਦੇ ਮੈਦਾਨ ਦਾ ਦ੍ਰਿਸ਼ ਜਾਂ ਗੱਲ ਕੀਤੀ ਗਈ ਕਿ ਜੰਗ ਦਾ ਮੈਦਾਨ ਪੂਰਾ ਭਖਿਆ ਹੋਇਆ, ਦੋ ਧਿਰਾਂ ਦੇ ਜਿਹੜੇ ਯੋਧੇ ਹੈ ਉਹਨਾਂ ਦੀ ਸਿਫਤ ਕੀਤੀ ਹੈ। 13ਵੀਂ ਪੌੜੀ ਤੇ 14ਵੀਂ ਪੌੜੀ 'ਚ ਵੀ ਇੱਦਾਂ ਹੀ ਯੋਧਿਆਂ ਦਾ ਜੱਸ ਤੇ ਦੈਂਤਾਂ ਦੀ ਬਹਾਦਰੀ ਦਾ ਵੀ ਜ਼ਿਕਰ ਕੀਤਾ ਵੀ ਦੈਂਤ ਬੜੇ ਤਗੜੇ, ਅੱਗੇ ਹੋ ਕੇ ਲੜਦੇ ਆ, ਪਿੱਛੇ ਨਹੀਂ ਭੱਜਦੇ। ਫਿਰ ਅੱਗੇ ਸਾਰੀਆਂ ਪੌੜੀਆਂ ਛੱਡ ਕੇ ਸਿੱਧੀ 52 ਤੇ ਲੈ ਜਾਂਦਾ, ਜਿਹਨੇ ਵੀ ਸਿਲੇਬਸ ਤਿਆਰ ਕੀਤਾ, 52 ਨੰਬਰ ਦੀ ਪੌੜੀ, ਜੰਗ ਦਾ ਹਾਲ। ਇਹਦੇ ਵਿੱਚ ਜੰਗ ਦਾ ਦ੍ਰਿਸ਼ ਪੇਸ਼ ਕੀਤਾ ਜਾਂਦਾ ਤੇ 53ਵੀਂ ਪੌੜੀ ਦੇ ਵਿੱਚ ਰਾਜੇ ਸੁੰਭ ਦੀ ਮੌਤ ਹੋ ਜਾਂਦੀ ਹੈ। ਪਿਛਲੀ ਵਾਰ ਇੱਥੋਂ ਤੁਹਾਡਾ ਸਵਾਲ ਸੈੱਟ ਹੋ ਕੇ ਆਇਆ ਸੀ, ਉਹਨਾਂ ਨੇ ਤੁਕਾਂ ਪਾਤੀਆਂ ਸੀ, ਉਹ 53ਵੀਂ ਪੌੜੀ ਹੈ। ਜੇ ਕਿਤੇ ਇੱਦਾਂ ਦੀਆਂ ਤੁਕਾਂ ਹੁਣ ਪਾ ਦੇਣ ਤੇ ਧਿਆਨ ਰੱਖਿਓ। ਇੱਕ ਵਾਰ ਮੈਂ ਤੁਹਾਨੂੰ ਸਾਰਿਆਂ ਨੂੰ ਸਲਾਹ ਦਿੰਦਾ ਕਿ ਇਹ ਜਿਹੜੀ ਵਾਰ ਜਿੰਨੀ ਕੁ ਤੁਹਾਡੇ ਸਿਲੇਬਸ ਹੈ, ਇਸ ਨੂੰ ਜ਼ਰੂਰ ਪੜ੍ਹ ਕੇ ਤੇ ਯਾਦ ਕਰ ਲਓ ਤੁਕਾਂ। 53ਵੀਂ ਪੌੜੀ 'ਚ ਸੁੰਭ ਦੀ ਮੌਤ ਹੁੰਦੀ ਹੈ ਤੇ 54ਵੀਂ ਪੌੜੀ ਦੇ ਵਿੱਚ ਦੁਰਗਾ ਦੇਵੀ ਅਤੇ ਨਿਸੁੰਭ ਆਪਸ ਵਿੱਚ ਲੜਦੇ ਆ, ਜਿੱਥੇ ਕਿ ਨਿਸੁੰਭ ਮਾਰਿਆ ਜਾਂਦਾ, ਡੈਥ ਹੋ ਜਾਂਦੀ ਹੈ ਤੇ ਬਾਕੀ ਜਿਹੜੇ ਉਹਦੇ ਸਾਥੀ ਹੋ ਜਾਂਦੇ ਆ ਦੌੜ। ਤੇ ਲਾਸਟ ਪੌੜੀ ਜਿਹੜੀ 55 ਨੰਬਰ ਦੀ ਪੌੜੀ, ਇਹਦੇ ਵਿੱਚ ਦੁਰਗਾ ਦੇਵੀ ਕੀ ਕਰਦੀ ਆ? ਰਾਜੇ ਨੂੰ ਉਹਦਾ ਸਿੰਘਾਸਨ ਵਾਪਸ ਕਰ ਦਿੰਦੀ, ਇੰਦਰ ਨੂੰ, ਉਹਨੂੰ ਸਿੰਘਾਸਨ ਤੇ ਵਾਪਸ ਬਿਠਾ ਕੇ ਕਥਾ ਹੋ ਜਾਂਦੀ ਹੈ ਸਮਾਪਤ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਅੰਤ ਤੇ ਉਹ ਦੋ ਤੁਕਾਂ ਉਚਾਰੀਆਂ ਕਿ ਦੁਰਗਾ ਪਾਠ ਬਣਾਇਆ ਸਭੇ ਪੌੜੀਆਂ ਫੇਰ ਨਾ ਜੂਨੀ ਆਇਆ ਜਿਹਨੇ ਇਹ ਗਾਇਆ। ਇਹ 55 ਨੰਬਰ ਦੀ ਪੌੜੀ ਦੇ ਵਿੱਚੋਂ ਇਹ ਤੁਕਾਂ ਨੇ, ਮੈਂ ਲਿਖੀਆਂ ਨੇ ਅੱਗੇ ਪਿੱਛੇ ਤੁਹਾਨੂੰ ਸੁਣਾ ਵੀ ਦਿੱਤੀਆਂ, ਨੋਟ ਕਰ ਲਿਓ। ਇਸ ਤਰ੍ਹਾਂ ਇਹ 55 ਬੰਦ ਪੂਰੇ ਹੋ ਜਾਂਦੇ ਆ। ਇਸ ਤੋਂ ਇਲਾਵਾ ਮਹਾਰਾਜ ਦੀ ਸ਼ਸਤਰਨਾਮਾ ਬਾਣੀ ਵੀ ਹੈ, ਚੰਡੀ ਚਰਿੱਤਰ ਵੀ ਹੈ ਤੇ 33 ਸਵਈਏ ਵੀ ਸਾਨੂੰ ਮਿਲਦੇ ਆ।
ਹੋਰ ਜਾਣਕਾਰੀ ਲੈਣੀ ਹੋਵੇ, ਇਹ ਤੁਸੀਂ ਨੰਬਰ ਤੇ ਸੰਪਰਕ ਕਰ ਸਕਦੇ ਹੋ ਮੇਰੇ ਨਾਲ। ਇਸ ਤੋਂ ਅੱਗੇ ਥੋੜ੍ਹੇ ਜਿਹੇ ਸਵਾਲ ਨੇ 10, ਇਸ ਤੋਂ ਬਾਅਦ ਮੈਂ ਤੁਹਾਡੇ ਨਾਲ MCQs ਵੀ ਸ਼ੇਅਰ ਕਰਾਂਗਾ ਤੇ ਜਿਹੜਾ ਗ੍ਰਾਮਰ ਹੈ ਉਹਦਾ ਕੋਈ ਪਾਠ ਉਹ ਆਪਾਂ ਦੇਖਾਂਗੇ ਅੱਗੇ ਜਿਵੇਂ ਦਾ ਮਾਹੌਲ ਹੋਇਆ। ਤੇ ਵੈਸੇ ਮੈਂ ਤੁਹਾਡੇ ਨਾਲ ਸਿਲੇਬਸ, ਚਲੋ ਲਿਟਰੇਚਰ ਦੀ ਗੱਲ ਕੀਤੀ ਸੀ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਕਰਾਤਾ। ਜਿੰਨਾ ਕੁ ਪਿੱਛੇ ਉਪਭਾਸ਼ਾਵਾਂ ਦਾ ਇਸੇ ਚੈਨਲ ਤੇ ਪਿਆ ਹੋਇਆ, ਸਾਰੇ ਤੁਸੀਂ ਇੱਕ ਵਾਰ ਜ਼ਰੂਰ ਦੇਖ ਲਓ, ਮੇਰੀ ਇਹ ਸਲਾਹ ਤੁਹਾਨੂੰ। ਚੰਡੀ ਦੀ ਵਾਰ ਦਾ ਸਰੋਤ ਦੱਸਣਾ ਜੀ ਤੁਸੀਂ। ਚੰਡੀ ਦੀ ਵਾਰ ਦਾ ਸਰੋਤ ਮਾਰਕੰਡੇ ਪੁਰਾਣ, ਗਰੁੜ ਪੁਰਾਣ, ਅਗਨੀ ਪੁਰਾਣ। ਇੱਕ ਆਪਸ਼ਨ ਹੀ ਗਲਤ ਬਣ ਗਈ। ਮਾਰਕੰਡੇ ਪੁਰਾਣ, ਗਰੁੜ ਪੁਰਾਣ, ਅਗਨੀ ਪੁਰਾਣ। ਪਹਿਲੇ ਪ੍ਰਸ਼ਨ ਦਾ ਉੱਤਰ ਹੈ ਮਾਰਕੰਡੇ ਪੁਰਾਣ। ਸਵਾਲ ਨੰਬਰ 2, ਚੰਡੀ ਦੀ ਵਾਰ ਦੇ ਕੁੱਲ ਕਿੰਨੇ ਬੰਦ ਹਨ? ਕੁੱਲ ਬੰਦਾਂ ਦੀ ਜਦੋਂ ਗੱਲ ਹੋਵੇ ਤੇ ਕੁੱਲ ਬੰਦ ਕਿੰਨੇ ਨੇ, ਇਹ ਤੁਸੀਂ ਬਿਨਾਂ ਸੋਚੇ ਸਮਝੇ ਤੁਸੀਂ ਲਾ ਦੇਣੇ ਹੈ 55। ਕੁੱਲ ਬੰਦ 55। ਚੰਡੀ ਦੀ ਵਾਰ ਵਿਚਲਾ ਯੁੱਧ ਕਿੰਨਾ ਦੋ ਧਿਰਾਂ ਵਿਚਕਾਰ ਹੋਇਆ? ਦੇਵਤੇ ਬਨਾਮ ਦੇਵੀ, ਸੁੰਭ ਬਨਾਮ ਨਸੁੰਭ, ਦੁਰਗਾ ਦੇਵੀ ਬਨਾਮ ਇੰਦਰ, ਮਹਿਖਾਸੁਰ ਬਨਾਮ ਦੁਰਗਾ ਦੇਵੀ। ਚੰਡੀ ਦੀ ਵਾਰ ਵਿਚਲਾ ਯੁੱਧ ਕਿੰਨਾ ਦੋ ਧਿਰਾਂ ਵਿਚਕਾਰ ਹੋਇਆ? ਦੇਵਤੇ ਤੇ ਦੇਵੀ ਦੇ ਨਾਲ ਨਹੀਂ ਹੋਇਆ ਭਾਈ, ਇਹ ਤਾਂ ਗਲਤ ਹੈ। ਸੁੰਭ ਇਹ ਆਪਸ ਵਿੱਚ ਥੋੜੀ ਹੋਊਗਾ। ਦੁਰਗਾ ਦੇਵੀ ਬਨਾਮ ਇਹ ਵੀ ਗਲਤ ਹੈ। ਮਹਿਖਾਸੁਰ ਬਨਾਮ ਦੁਰਗਾ ਦੇਵੀ, ਭਾਵ ਇੱਕ ਪਾਸੇ ਮਹਿਖਾਸੁਰ, ਦੂਜੇ ਬੰਨੇ ਦੁਰਗਾ ਦੇਵੀ। ਇੱਕ ਤਰ੍ਹਾਂ ਨਾਲ ਇਹ ਸਵਾਲ ਅਨਕੰਪਲੀਟ ਹੈ, ਫਿਰ ਵੀ ਤੁਹਾਨੂੰ ਇਹ ਸੋਚਣ ਲਈ ਮਜਬੂਰ ਕਰਦਾ ਵੀ ਕਿੰਨਾ ਕਿੰਨਾ ਵਿਚਕਾਰ। ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਚੰਡੀ ਦੀ ਵਾਰ ਵਿਚਲਾ ਯੁੱਧ ਦੋ ਧਿਰਾਂ ਜਿਹੜੀਆਂ, ਇੱਕ ਬੰਨੇ ਦੈਂਤ ਇੱਕ ਬੰਨੇ ਦੇਵਤੇ ਆ। ਦੈਂਤਾਂ ਦੀ ਅਗਵਾਈ ਮਹਿਖਾਸੁਰ ਕਰਦਾ ਤੇ ਦੇਵਤਿਆਂ ਦੀ ਅਗਵਾਈ ਦੁਰਗਾ ਦੇਵੀ ਕਰਦੀ ਆ। ਤਾਂ ਸੱਸਾ ਆਪਸ਼ਨ ਉਸ ਹਿਸਾਬ ਨਾਲ ਠੀਕ ਹੈ। ਚੰਡੀ ਦੀ ਵਾਰ ਦੇ ਛੰਦ ਦੱਸਣੇ ਆ, ਸਿਰਖੰਡੀ, ਨਿਸ਼ਾਨੀ, ਦੋਹਰਾ, ਇਹ ਸਾਰੇ ਹੈ। ਇੱਕ ਦੋਹਰਾ, ਨਿਸ਼ਾਨੀ ਛੰਦ 23 ਵਾਰ ਵਰਤਿਆ ਤੇ ਸਿਰਖੰਡੀ ਛੰਦ 31 ਵਾਰ ਵਰਤਿਆ। 30 ਤੇ 20 50 ਤੇ 1 51, 51 ਤੇ 4 55। ਜਾਪ ਸਾਹਿਬ ਦੀ ਬਾਣੀ ਦਾ ਕਰਤਾ ਗੁਰੂ ਗੋਬਿੰਦ ਸਿੰਘ ਜੀ। ਜੇ ਜਪਜੀ ਸਾਹਿਬ ਪੁੱਛਣ ਤਾਂ ਗੁਰੂ ਨਾਨਕ ਦੇਵ ਜੀ। ਜ਼ਫਰਨਾਮਾ ਬਾਣੀ ਦੀ ਭਾਸ਼ਾ ਫਾਰਸੀ ਭਾਸ਼ਾ। ਕਲਾਸ ਲੰਬੀ ਨਾ ਹੋਵੇ, ਮੈਂ ਥੋੜਾ ਜਿਹਾ ਤੇਜ਼ ਚੱਲ ਰਿਹਾ। ਜ਼ਫਰਨਾਮਾ ਬਾਣੀ ਦੀ ਭਾਸ਼ਾ ਫਾਰਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜੀਵਨ ਕਾਲ ਬਹੁਤ ਸੌਖੇ ਸਵਾਲ ਹੈ, 1666 ਤੋਂ 1708, ਆਪਸ਼ਨ ਨੰਬਰ ਸੱਸਾ ਬਿਲਕੁਲ ਠੀਕ ਹੈ। ਜਾਪ ਸਾਹਿਬ ਦੇ ਕੁੱਲ ਕਿੰਨੇ ਬੰਦ ਹੈ? 199। 199 ਛੰਦਾਂ ਦੇ ਵਿੱਚ ਬਾਣੀਆਂ ਵੱਖ-ਵੱਖ ਛੰਦ ਵਰਤੇ ਆ। ਸਵਾਲ ਨੰਬਰ 9, ਚੰਡੀ ਦੀ ਵਾਰ ਦੇ ਮੰਗਲਾਚਰਨ ਦੀ ਵਿਸ਼ੇਸ਼ਤਾ ਨਹੀਂ ਹੈ, ਸੋਚ ਕੇ ਦੱਸਣਾ। ਇਹ ਤੁਸੀਂ ਉੱਤਰ ਦੇ ਦਿਓ ਕਮੈਂਟ ਕਰਕੇ। ਹੁਣ ਮੈਂ ਦੱਸਦਾ ਨਹੀਂ, ਮੈਂ ਪਿੰਨ ਜ਼ਰੂਰ ਕਰ ਦੂੰਗਾ ਇਹਦਾ ਜਿਹੜਾ ਉੱਤਰ ਹੋਗਾ। ਮੰਗਲਾਚਰਨ ਦਰਜ ਹੀ ਨਹੀਂ ਹੈ।
ਮੰਗਲਾਚਰਨ ਭਾਰਤੀ ਪਰੰਪਰਾ 'ਚੋਂ ਮੌਜੂਦ ਸੀ। ਅਰਦਾਸ ਦੀ ਪਹਿਲੀ ਪੌੜੀ, ਪਹਿਲੇ 9 ਗੁਰੂਆਂ ਦੀ ਆਰਾਧਨਾ। ਇਹਨਾਂ ਵਿੱਚੋਂ ਇੱਕ ਵਿਸ਼ੇਸ਼ਤਾ ਨਹੀਂ ਹੈ, ਜੋ ਨਹੀਂ ਹੈ ਉਹ ਤੁਸੀਂ ਉੱਤਰ ਦੇਣਾ। ਸਵਾਲ ਨੰਬਰ 10, ਲੱਖ ਨਗਾਰੇ ਵੱਜਣ ਆਮੋ ਸਾਹਮਣੇ, ਰਾਖਸ਼ ਰਣੋਂ ਨਾ ਭੱਜਣ ਰੋਹਲੇ ਰੋਹਲੇ। ਸਤਰਾਂ ਦਾ ਛੰਦ ਦੱਸਣਾ ਤੁਸੀਂ, ਨਿਸ਼ਾਨੀ ਹੈ, ਸਿਰਖੰਡੀ ਹੈ, ਅੜਿੱਲ ਹੈ ਜਾਂ ਭੁਜੰਗ ਛੰਦ ਹੈ। ਜਿਹੜੀਆਂ ਨਿਸ਼ਾਨੀਆਂ ਮੈਂ ਤੁਹਾਨੂੰ ਦੱਸੀਆਂ ਉਹਦੇ ਮੁਤਾਬਕ। ਨਹੀਂ ਪਤਾ ਲੱਗਿਆ ਦੁਬਾਰਾ ਦੇਖ ਲਿਓ ਤੇ ਇਹਦਾ ਉੱਤਰ ਤੁਸੀਂ ਦਿਓਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਸਾਰਿਆਂ ਨੇ, ਬੈਲ ਆਈਕਨ ਵੀ ਪ੍ਰੈਸ ਕਰ ਦੇਣਾ ਤਾਂ ਕਿ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦਾ ਰਹੇ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਗੁਰਮਤਿ ਕਾਵਿ ਕੰਪਲੀਟ ਹੋ ਗਿਆ ਜੀ ਤੁਹਾਡਾ। ਇੱਕ ਕਵੀ ਆਪਾਂ ਡਾਕਟਰ ਸੁਰਜੀਤ ਪਾਤਰ ਕੀਤਾ ਤੇ ਇਸ ਤੋਂ ਬਾਅਦ ਮੈਂ ਤੁਹਾਨੂੰ MCQs ਕਰਾਉਂਗਾ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ, ਅੱਗੇ ਵੀ ਸ਼ੇਅਰ ਕਰ ਦਿਓ ਜੀ। ਕੋਈ ਵੀ ਸੁਝਾਅ ਦੇਣਾ ਹੋਵੇ ਤੇ ਇਸ ਨੰਬਰ ਤੇ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਮਿਹਰਬਾਨੀ, ਰੱਬ ਰਾਖਾ, ਮਿਲਦੇ ਹਾਂ ਕਿਸੇ ਅਗਲੀ ਕਲਾਸ।